ਕਿਵੇਂ ਆਤਮਿਕ ਅਡੋਲਤਾ ਦੇ ਸੁਖ ਆਨੰਦ ਦੇ ਰਸ ਪ੍ਰਾਪਤ ਹੁੰਦੇ ਹਨ? ਇਸ ਸਵਾਲ ਦਾ ਜਵਾਬ ਗੁਰੂ ਜੀ ਅਠਤਾਲੀ ਅੰਗ ਤੇ ਬਖਸ਼ਿਸ਼ ਕਰਦੇ ਹਨ। ਰਤਨ ਜਵੇਹਰ ਮਾਣਕਾ, ਅੰਮ੍ਰਿਤ ਹਰ ਕਾ ਨਾਉ। ਪਰਮਾਤਮਾ ਦਾ ਅਟੱਲ ਆਤਮਿਕ ਜੀਵਨ ਦੇਣ ਵਾਲਾ ਨਾਮ ਹੀ ਅਸਲੀ ਰਤਨ, ਜਵਾਹਰ ਤੇ ਮੋਤੀ ਹੈ। ਸੂਖ ਸਹਿਜ ਆਨੰਦ ਰਸ, ਜਨ ਨਾਨਕ ਹਰ ਗੁਣ ਗਾਓ। ਕਿਉਂਕਿ ਨਾਮ ਦੀ ਬਰਕਤ ਨਾਲ ਹੀ ਆਤਮਿਕ ਅਡੋਲਤਾ ਦੇ ਸੁੱਖ, ਆਨੰਦ ਤੇ ਰਸ ਮਿਲਦੇ ਹਨ। ਹੇ ਦਾਸ ਨਾਨਕ, ਸਦਾ ਪ੍ਰਭੂ ਦੇ ਗੁਣ ਗਾ। ਪਰਮਾਤਮਾ ਦੇ ਗੁਣ ਗਾ ਕੇ, ਪਰਮਾਤਮਾ ਦੇ ਨਾਮ ਜਪ ਕੇ ਹੀ ਆਤਮਿਕ ਅਡੋਲਤਾ ਦੇ ਸੁੱਖ, ਆਨੰਦ ਤੇ ਰਸ ਪ੍ਰਾਪਤ ਹੁੰਦੇ ਹਨ।